ਪੰਜਾਬ ਤੋਂ ਤੁਰ ਕੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੱਕ ਜਾਂਦੇ ਹਾਂ। ਅਸਲ ਦੇ ਵਿੱਚ ਉਹ ਸਾਡਾ ਜੀਵਨ ਹੈ ਕਿ ਅਸੀਂ ਕੁੱਖ ਤੋਂ ਕਬਰ ਤੱਕ ਦਾ ਸਫ਼ਰ ਹੀ ਕਰਨਾ ਹੈ। ਸਾ- ਸਾਡੀ ਮੁਕਤੀ ਕਿੱਥੇ ਹੈ? ਸੱਚਖੰਡ ਜਾ ਕੇ। ਇਸੇ ਤਰ੍ਹਾਂ ਉਹ ਜੀਵਨ ਨੂੰ ਦਰਸਾਇਆ ਕਿ ਇਹਦੇ ਵਿੱਚ ਉਤਰਾਅ ਚੜ੍ਹਾਅ ਵੀ ਆਉਣਗੇ, ਇਹਦੇ ਵਿੱਚ ਘਾਟੇ ਵਾਧੇ ਵੀ ਹੋਣਗੇ, ਇਹਦੇ ਵਿੱਚ ਖੁਸ਼ੀਆਂ ਵੀ ਆਉਣਗੀਆਂ, ਇਹਦੇ ਵਿੱਚ ਤਕਲੀਫਾਂ ਵੀ ਆਉਣਗੀਆਂ। ਸਾਰੀ ਜਰਨੀ 'ਚ ਉਹ ਚੀਜ਼ਾਂ ਨਾਲ ਨਾਲ ਚੱਲਦੀਆਂ ਨੇ ਸਾਡੇ। ਉਹ ਕਿੰਨਾ ਸੋਹਣਾ ਡਾਇਲੌਗ, ਉਹ ਆਪਣੇ ਨੂੰਹ ਪੁੱਤ ਬਾਰੇ ਲੇਡੀ ਕਹਿ ਰਹੀ, ਕਹਿੰਦੀ ਇਹ ਵੀ ਹਜ਼ੂਰ ਸਾਹਿਬ ਚੱਲੇ ਆ ਮੁੰਡੇ ਦੀ ਅਰਦਾਸ ਕਰਨ। ਕਹਿੰਦਾ ਅੱਛਾ, ਮੁੰਡਾ ਭਾਲਦੇ ਆ, ਉੱਦਾਂ ਤਾਂ ਕੁੜੀ ਵੀ ਚੰਗੀ ਹੈ। ਉਹ ਆਪਣੀ ਪੋਤੀ ਬਾਰੇ ਕਹਿ ਰਿਹਾ। ਉਹਦਾ ਮਤਲਬ ਇਹੀ ਹੈ ਕਿ ਜਦੋਂ ਘਰ ਦੇ ਵੱਡੇ ਹੀ ਪੋਜ਼ਿਟਿਵ ਹੋ ਜਾਣ ਤੇ ਸਾਨੂੰ ਧੀ ਤੇ ਪੁੱਤ ਨਾਲ ਕੋਈ ਫਰਕ ਨਹੀਂ, ਉਹ ਨੂੰਹ ਤੇ ਪ੍ਰੈਸ਼ਰ ਨਹੀਂ ਆਉਂਦਾ। ਉਹਨੂੰ ਲੱਗਦਾ ਕਿ ਮੈਂ ਉਦੋਂ ਤੱਕ ਘਰ 'ਚ Temporary ਹਾਂ ਜਦ ਤੱਕ ਮੁੰਡਾ ਨਹੀਂ ਹੋ ਜਾਂਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, Dailypost Punjabi ਤੁਹਾਡਾ ਸਵਾਗਤ ਹੈ ਜੀ। ਬਰੈਂਪਟਨ ਵਿਖੇ ਮੌਜੂਦ ਹਾਂ ਔਰ ਮੇਰੇ ਨਾਲ ਅਰਦਾਸ ਦੀ ਪੂਰੀ ਟੀਮ ਔਰ ਬਾਈ ਗੁਰ- Gurpreet Ghuggi ਜੀ ਮੌਜੂਦ ਨੇ। ਸੋ ਬਾਈ ਜੀ, ਪਹਿਲਾਂ ਤਾਂ Dailypost Punjabi ਤੁਹਾਡਾ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ ਜੀ।
ਅਹ ਅੱਜ ਆਏ ਹੋ ਜੀ ਓਨਟਾਰੀਓ ਦੇ ਵਿੱਚ, ਅਰਦਾਸ ਦੀ ਆਪਣੀ ਪ੍ਰੈਸ ਕਾਨਫਰੰਸ ਕਰਕੇ ਹਟੇ ਹਾਂ ਔਰ ਵੱਖ-ਵੱਖ ਜਿਹੜੇ ਲੋਕਾਂ ਨੇ ਸਵਾਲ ਵੀ ਬੜੇ ਪੁੱਛੇ, ਔਰ ਮੇਰਾ ਸਭ ਤੋਂ ਪਹਿਲਾਂ ਜਿਹੜਾ ਸਵਾਲ ਇਹੀ ਆ ਵੀ ਅਹ, ਇਹਦੇ 'ਚ ਜਿਵੇਂ ਅਰਦਾਸ ਇੱਕ ਆਈ ਸੀ ਜੀ, ਦੋ ਆਈ ਸੀ, ਇਹਦੇ 'ਚ ਇੱਕ ਜਰਨੀ ਦਿਖਾਈ ਗਈ ਆ। ਪਹਿਲੇ ਵਿੱਚ ਇੱਕ ਪਰਿਵਾਰਾਂ ਦੀ ਕਹਾਣੀ ਸੀ, ਦੂਜੀ ਆਪਾਂ ਇੱਕ ਬਾਹਰਲਾ ਵਿਸ਼ਾ ਲਿਆ ਸੀ। ਇਹਦੇ ਵਿੱਚ ਇਹੋ ਜਿਹਾ ਜਿਹੜੇ ਲੋਕ ਅਹ, ਪਹਿਲੀ ਅਰਦਾਸ ਨਾਲੋਂ ਇਹਨੂੰ ਬਿਹਤਰ ਸਮਝ ਕੇ ਦੇਖਣਾ।
ਬਿਲਕੁਲ ਜੀ, ਪਹਿਲੀ ਅਰਦਾਸ ਤੁਸੀਂ ਦੇਖੀ ਸੀ, ਉਹਦੇ 'ਚ ਉਹ ਕਿਤੇ ਨਾ ਕਿਤੇ ਲੋਕਾਂ ਨੂੰ ਜਿਉਣਾ ਸਿਖਾਉਂਦਾ ਕਿ ਜੀਵੀਦਾ ਕਿਵੇਂ ਹੈ। ਇਹਦੇ ਜਿਹੜੀ ਉਸ ਤੋਂ ਬਾਅਦ ਅਰਦਾਸ ਕਰਾਂ ਆਈ, ਉਹਦੇ ਵਿੱਚ ਉਹ ਲੋ ਟਾਈਮ ਜਿੰਨਾ ਲੋਕਾਂ ਦਾ ਚੱਲ ਰਿਹਾ, ਉਹਨਾਂ ਨੂੰ ਉਹ ਦਿਖਾਉਂਦਾ ਕਿ ਕੋਈ ਨਹੀਂ, ਇਹ ਮੌਤ ਦਾ ਖੌਫ ਵੀ ਕੋਈ ਏਡੀ ਵੱਡੀ ਗੱਲ ਨਹੀਂ ਹੁੰਦੀ, ਕਿਉਂਕਿ ਉਹ ਆਪ ਉਸ ਦੌਰ ਚੋਂ ਲੰਘ ਰਿਹਾ ਹੁੰਦਾ ਕਿ ਉਹਦੀ ਜ਼ਿੰਦਗੀ ਖਤਮ ਹੋਣ ਵਾਲੀ ਹੈ ਥੋੜੇ ਦਿਨਾਂ ਤੱਕ। ਉਹਨੇ ਉਹ ਅਸਲ 'ਚ ਆਡੀਅੰਸ ਨੂੰ ਪੋਜ਼ਿਟਿਵਿਟੀ ਸਿਖਾਈ ਕਿ ਅਸੀਂ ਤਾਂ ਗੁਰੂ ਸਾਹਿਬ ਦਾ ਉਪਦੇਸ਼ ਹੈ ਕਿ ਮਰਨ ਲਿਖਾਏ ਮੰਡਲ ਮੇ ਆਏ, ਇਹ 'ਚ ਕੋਈ ਵੱਡੀ ਗੱਲ ਨਹੀਂ ਹੈ। ਹੁਣ ਜਿਹੜੀ ਤੀਸਰੀ ਹੈ, ਇਹਦੇ 'ਚ ਅਸੀਂ ਜਿੱਦਾਂ ਤੁਸੀਂ ਆਪ ਹੀ ਦੱਸਿਆ ਕਿ ਇੱਕ ਜਰਨੀ ਦਿਖਾਈ ਹੈ ਅਸੀਂ, ਉਹ ਇੱਕ ਸਿੰਬੋਲਿਕ ਗੱਲ ਹੈ ਕਿ ਅਸੀਂ ਪੰਜਾਬ ਤੋਂ ਤੁਰ ਕੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੱਕ ਜਾਂਦੇ ਹਾਂ। ਅਸਲ ਦੇ ਵਿੱਚ ਉਹ ਸਾਡਾ ਜੀਵਨ ਹੈ ਕਿ ਅਸੀਂ ਕੁੱਖ ਤੋਂ ਕਬਰ ਤੱਕ ਦਾ ਸਫ਼ਰ ਹੀ ਕਰਨਾ ਹੈ, ਹਨਾ। ਸਾ- ਸਾਡੀ ਮੁਕਤੀ ਕਿੱਥੇ ਹੈ? ਸੱਚਖੰਡ ਜਾ ਕੇ। ਇਸੇ ਤਰ੍ਹਾਂ ਉਹ ਜੀਵਨ ਨੂੰ ਦਰਸਾਇਆ ਕਿ ਇਹਦੇ ਵਿੱਚ ਉਤਰਾਅ ਚੜ੍ਹਾਅ ਵੀ ਆਉਣਗੇ, ਇਹਦੇ ਵਿੱਚ ਘਾਟੇ ਵਾਧੇ ਵੀ ਹੋਣਗੇ, ਇਹਦੇ 'ਚ ਖੁਸ਼ੀਆਂ ਵੀ ਆਉਣਗੀਆਂ, ਇਹਦੇ ਵਿੱਚ ਤਕਲੀਫਾਂ ਵੀ ਆਉਣਗੀਆਂ। ਸਾਰੀ ਜਰਨੀ 'ਚ ਉਹ ਚੀਜ਼ਾਂ ਨਾਲ ਨਾਲ ਚੱਲਦੀਆਂ ਨੇ ਸਾਡੇ। ਤੇ ਇਹੀ ਦੱਸਿਆ ਕਿ ਜਦੋਂ ਸੱਚਖੰਡ ਜਾ ਕੇ ਅਰਦਾਸ ਕਰ ਦਿੰਦੇ ਆ, ਦੁੱਖ ਭੁੱਲ ਜਾਂਦੇ ਨੇ ਤੇ ਸੁੱਖ ਦਾ ਅਹਿਸਾਸ ਹੁੰਦਾ ਤੁਹਾਨੂੰ।
ਔਰ ਇਹਦੇ ਵਿੱਚ ਜੇ ਅ, ਆਪਣਾ ਟ੍ਰੇਲਰ ਦੀ ਗੱਲ ਕੀਤੀ ਜਾਵੇ, ਉਹਦੇ ਵਿੱਚ ਇੱਕ ਬੜੀ ਹੀ ਵੱਖਰੀ, ਕਿਉਂਕਿ ਹਰ ਵਾਰੀ ਆਪਾਂ ਕੋਈ ਨਾ ਕੋਈ ਉਹਦੇ ਵਿੱਚ ਮੈਸੇਜ ਜ਼ਰੂਰ ਦੇਣਾ ਹੁੰਦਾ। ਇਹਦੇ ਵਿੱਚ ਮੇਰੇ ਹਿਸਾਬ ਨਾਲ ਇੱਕ ਲੜਕੀ ਨੂੰ ਜੇ ਆਪਾਂ ਪਿਓਰ ਪੰਜਾਬੀ ਦੇ ਵਿੱਚ ਕਿਹਾ ਜਾਵੇ, ਕਿਉਂਕਿ ਮਾਤਾ ਕਹਿੰਦੀ ਹੈ ਸਾਰੇ ਤਾਂ ਚੱਲੇ ਆ, ਇਹ ਪਾਪ ਕਿੱਥੋਂ ਨਾਲ ਲੈ ਚੱਲੇ ਆ, ਜਿਹੜਾ ਮੈਸੇਜ ਦਿੱਤਾ ਜਾਂਦਾ, ਇਹਦੇ ਬਾਰੇ ਵੀ ਕੁਝ ਚਾਨਣਾ ਪਾਓ।
ਇਹੀ ਬੇਨਤੀ ਹੈ ਜੀ ਕਿ ਉਹ ਨਿੱਕੇ ਨਿੱਕੇ ਸੁਨੇਹੇ ਐਸੇ ਮਿਲਣਗੇ ਲੋਕਾਂ ਨੂੰ, ਇੱਕ ਇੱਕ ਲਾਈਨ, ਇੱਕ ਇੱਕ ਡਾਇਲੋਗ ਦੇ ਵਿੱਚ। ਜਿੱਦਾਂ ਹੁਣ ਉਹ ਕਿੰਨਾ ਸੋਹਣਾ ਡਾਇਲੋਗ, ਉਹ ਆਪਣੇ ਨੂੰਹ ਪੁੱਤ ਬਾਰੇ ਲੇਡੀ ਕਹਿ ਰਹੀ, ਕਹਿੰਦੀ ਇਹ ਵੀ ਹਜ਼ੂਰ ਸਾਹਿਬ ਚੱਲੇ ਆ ਮੁੰਡੇ ਦੀ ਅਰਦਾਸ ਕਰਨ। ਕਹਿੰਦਾ ਅੱਛਾ ਮੁੰਡਾ ਭਾਲਦੇ ਆ, ਉੱਦਾਂ ਤਾਂ ਕੁੜੀ ਵੀ ਚੰਗੀ ਹੈ। ਉਹ ਆਪਣੀ ਪੋਤੀ ਬਾਰੇ ਕਹਿ ਰਿਹਾ।
ਜੀ।
ਉਹਦਾ ਮਤਲਬ ਇਹੀ ਹੈ ਕਿ ਜਦੋਂ ਘਰ ਦੇ ਵੱਡੇ ਹੀ ਪੋਜ਼ਿਟਿਵ ਹੋ ਜਾਣ ਕਿ ਸਾਨੂੰ ਧੀ ਤੇ ਪੁੱਤ ਨਾਲ ਕੋਈ ਫਰਕ ਨਹੀਂ, ਤਾਂ ਨੂੰਹ ਤੇ ਪ੍ਰੈਸ਼ਰ ਨਹੀਂ ਆਉਂਦਾ। ਨੂੰਹ ਤੇ ਵਿਚਾਰੀ ਤੇ ਤਾਂ ਉਹਨੂੰ ਲੱਗਦਾ ਕਿ ਮੈਂ ਉਦੋਂ ਤੱਕ ਘਰ 'ਚ Temporary ਹਾਂ ਜਦ ਤੱਕ ਮੁੰਡਾ ਨਹੀਂ ਹੋ ਜਾਂਦਾ। ਸੋ ਇਹ ਛੋਟੀਆਂ ਛੋਟੀਆਂ ਗੱਲਾਂ ਨੇ, ਬੜੇ ਖੂਬਸੂਰਤ ਪਿਆਰੇ ਮੈਸੇजेस ਨੇ, ਕੋਈ ਨਾ ਕੋਈ ਦਿਸ਼ਾ ਦੇਣ ਵਾਲੇ ਆਉਣ ਵਾਲੀ ਜਨਰੇਸ਼ਨ ਨੂੰ ਇਹਦੇ 'ਚ ਸੁਨੇਹੇ ਮਿਲਣਗੇ ਜੀ।
ਔਰ ਜੀ ਅ, ਆਪਾਂ ਬਾਈ ਜੀ ਗੱਲ ਕੀਤੀ ਜਾਵੇ ਫਿਲਮ ਇੰਡਸਟਰੀ ਦੀ, ਪੰਜਾਬੀ ਫਿਲਮ ਇੰਡਸਟਰੀ ਆ ਪਹਿਲਾਂ ਛੋਟੀ ਹੁੰਦੀ ਸੀ, ਆਪਾਂ ਅੰਦਰ ਵੀ ਗੱਲ ਕਰਕੇ ਹਟੇ ਹਾਂ, ਹੁਣ ਵੱਡੀ ਹੋ ਰਹੀ ਹੈ। ਔਰ ਜਿਵੇਂ ਇੱਕ ਬੰਦੇ ਨੇ ਸਵਾਲ ਕੀਤਾ ਸੀ ਵੀ ਡਬਿੰਗ ਕਿਉਂ ਨਹੀਂ ਹੁੰਦੀ, ਪਰ ਮੇਰਾ ਇਹ ਸਵਾਲ ਆ, ਆਪਾਂ ਜਿਹੜੀ ਬੰਬੇ ਤੱਕ ਪਹੁੰਚਾਤਾ, ਜਿਵੇਂ ਹੰਬਲ ਮੋਸ਼ਨ ਪਿਕਚਰ ਆ, ਪਹਿਲਾਂ ਵੀ ਆਪਾਂ ਗਏ ਆ ਉੱਥੇ, ਕਈ ਫਿਲਮਾਂ ਦੀ ਆਪਾਂ ਪ੍ਰਮੋਸ਼ਨ ਕੀਤੀ ਹੈ ਸਭ ਤੋਂ ਪਹਿਲਾਂ, ਔਰ ਰੋਹਿਤ ਸ਼ੈਟੀ ਵਰਗੇ ਜੇ ਆਪਾਂ ਡਾਇਰੈਕਟਰ ਦੇਖੇ ਜਾਣ, ਉਹ ਵੀ ਆਪਣੀ ਕਿਤੇ ਨਾ ਕਿਤੇ ਤਾਰੀਫ ਕਰਦੇ ਨਜ਼ਰ ਆਏ ਨੇ।
ਹੂੰ ਹੂੰ ਜੀ ਜੀ ਜੀ
ਇਹਨੂੰ ਤੁਸੀਂ ਕਿਵੇਂ ਦੇਖਦੇ?
ਬਿਲਕੁਲ ਜੀ, ਜਿੱਦਾਂ ਡਬਿੰਗ ਤੋਂ ਮਤਲਬ ਇਹ ਸੀ ਵੀ ਹੋਰ ਭਾਸ਼ਾਵਾਂ ਦੇ ਵਿੱਚ ਵੀ ਸਾਡਾ ਪੰਜਾਬੀ ਸਿਨੇਮਾ ਕਦੋਂ ਲੱਗੇਗਾ। ਸ਼ੁਰੂਆਤ ਹੋ ਚੁੱਕੀ ਹੈ ਜੀ। ਮਸਤਾਨੇ ਫਿਲਮ ਪੰਜ ਭਾਸ਼ਾਵਾਂ ਚ ਆਈ ਸੀ, ਹਿੰਦੀ, ਪੰਜਾਬੀ, ਤਾਮਿਲ, ਤੇਲਗੂ ਤੇ ਇੱਕ ਹੋਰ ਲੈਂਗੁਏਜ 'ਚ ਸੀਗੀ। ਸੋ ਇਹ ਸ਼ੁਰੂਆਤ ਹੋ ਚੁੱਕੀ ਹੈ ਔਰ ਇਹਦੀ ਬਹੁਤ ਜਲਦੀ ਸਾਡੀ ਪਕੜ ਇਹਦੇ ਤੇ ਬਣ ਜਾਏਗੀ ਕਿ ਸਾਡਾ ਸਿਨੇਮਾ ਐਡਾ ਵੱਡਾ ਹੋ ਜਾਏਗਾ ਕਿ ਲੋਕਾਂ ਦਾ ਦਿਲ ਕਰੇਗਾ ਅਸੀਂ ਇਹਨੂੰ ਆਪਣੀ ਭਾਸ਼ਾ ਦੇ ਵਿੱਚ ਦੇਖੀਏ ਤੇ ਅਸੀਂ ਉਹਨਾਂ ਨੂੰ ਡੱਬ ਕਰਕੇ ਉਹਨਾਂ ਦੀ ਭਾਸ਼ਾ ਦੇ ਵਿੱਚ ਪੰਜਾਬੀ ਸਿਨੇਮਾ ਦਿਖਾਇਆ ਕਰਾਂਗੇ ਜੀ।
ਧੰਨਵਾਦ ਬਾਈ ਜੀ, ਬਹੁਤ ਬਹੁਤ thank you.
ਬਹੁਤ ਸ਼ੁਕਰੀਆ।